ਜਾਂਚ ਚੱਲ ਰਹੀ ਹੈ, ਕੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਕੱਲ ਜੇਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ। ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ। ਪਹਿਲਾਂ ਮਾੜਾ ਮੋਟਾ ਗਾਲ ਗਲੋਚ ਹੋਇਆ ਤੇ ਕੱਲ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ, ਉਹ ਰਜਿੰਦਰਾ ਹਸਪੀਟਲ ਐਡਮਿਟ ਨੇ ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਹੈ, ਉਹ ਆਊਟ ਆਫ ਡੇਂਜਰ ਨੇ।
ਸਰ, ਸੁਪਰਡੈਂਟ ਵੱਲੋਂ ਕਦੇ ਰਿਪੋਰਟ ਭੇਜੀ ਨਹੀਂ ਗਈ ਸੀ ਜੀ?
ਸਰ, ਕਾਹਦੇ ਨਾਲ ਮਾਰੇ ਨੇ ਜੀ ਇਹ?
ਮੰਨ ਲਓ ਕੋਈ ਕ੍ਰਿਮੀਨਲ ਰਹਿੰਦੇ ਨੇ ਜਾਂ ਉੱਪਰ ਰਿਪੋਰਟ ਭੇਜੀ ਹੋਵੇ?
ਇਹਦੇ ਵਿੱਚ ਮੈਨੂੰ ਬੋਲ ਤਾਂ ਲੈਣ ਦਿਓ ਪਹਿਲਾਂ।
ਹਾਂਜੀ।
ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। A to Z ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਮਾਰੇ ਕਾਹਦੇ ਨਾਲ ਹੈ ਜੀ ਇਹ?
ਕਿੰਨੇ ਦਾ ਹਥਿਆਰ ਕਿੰਨੇ ਪਰਚਾ ਕਿੰਨਾ ਦੇ ਦਿੱਤਾ ਜੀ?
ਮਾਰਿਆ ਕਾਹਦੇ ਨਾਲ ਹੈ ਜੀ ਇਹਨਾਂ ਨੂੰ?
ਕਿਸ ਤਰ੍ਹਾਂ ਦੇ ਹਥਿਆਰ ਇਸਤੇਮਾਲ ਕੀਤੇ ਗਏ?
ਜਿਹੜੇ ਇਹਨਾਂ ਨੇ ਕੁਛ ਤਾਂ ਜਿਹੜੀ ਆ ਪਾਣੀ ਵਾਲੀ ਟੂਟੀ ਵਾਲੀ ਜਿਹੜੀ ਪਾਈਪ ਹੈ ਉਹ ਹੈ, ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ, ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ ਤੇ ਇਹਨਾਂ ਨੇ ਇਹਨਾਂ ਤੇ ਵਾਰ ਕੀਤੀ।
ਕਿੰਨੇ ਤੇ FIR ਦਰਜ?
10 ਬੰਦਿਆਂ ਤੇ FIR ਹੋਈ ਹੈ। ਇਹਨਾਂ ਦੇ ਵਿੱਚੋਂ 6 ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵਿਕੇ ਜਿਹੜੇ ਬਾਕੀ ਚਾਰ ਨੇ ਉਹਨਾਂ ਤੇ 307 ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
ਸਰ, ਜਿਸ ਤਰ੍ਹਾਂ ਕਹਿ ਰਹੇ ਹੋ ਵੀ ਚਾਕੂ ਦੇ ਨਾਲ ਮਾਰਿਆ ਗਿਆ, ਉਹ ਚਾਕੂ ਕਿਹੜੇ ਸੀ ਜੀ?
ਸਰ, ਜਿਹੜੇ ਮਰੇ ਨੇ ਸਰ, ਉਹ
ਅੰਦਰ ਕਿਸ ਤਰ੍ਹਾਂ ਪਹੁੰਚੇ ਜੀ ਉਹ?
ਉਹ ਛੋਟੇ ਜਿਹੜੇ ਚਾਕੂ ਸਨ, ਉਹਦੇ ਵਿੱਚ ਅਸੀਂ, ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਅਸੀਂ ਚੈੱਕ ਕਰਾਂਗੇ ਕਿ ਇਹ ਅੰਦਰ ਕਿਸ ਤਰ੍ਹਾਂ ਪਹੁੰਚੇ।
ਸਰ, ਜਿਹੜੇ ਮਰੇ ਨੇ ਜੀ, ਉਹ ਕਿਸ ਤਰ੍ਹਾਂ ਦੇ ਅਪਰਾਧੀ ਸੀਗੇ ਜਿਹਨਾਂ ਦੀ ਮੌਤ ਹੋਈ ਹੈ ਜੀ?
ਲੜਾਈ ਕਾਫੀ ਟਾਈਮ ਹੁੰਦੀ ਰਹੀ ਹੈ ਜੀ। ਕਹਿੰਦੇ ਲੜਾਈ ਕਾਫੀ ਟਾਈਮ ਰੋਕੀ ਨਹੀਂ ਗਈ, ਤਕਰੀਬਨ 5-7 ਮਿੰਟ, 10 ਮਿੰਟ ਲੜਾਈ ਲਗਾਤਾਰ ਹੁੰਦੀ ਰਹੀ ਹੈ।
ਅੰਦਰ ਪੂਰੇ ਐਫਰਟਸ ਕੀਤੇ ਨੇ ਜੇਲ੍ਹ ਅਥਾਰਟੀ ਨੇ ਇਹਨਾਂ ਨੂੰ ਰੋਕਣ ਦੀ। ਜੇਲ੍ਹ ਦੀ ਜਿਹੜੀ ਅੰਦਰ ਫੋਰਸ ਹੈ, ਉਹ ਮੈਂ ਮੂਵੀ ਦੇਖੀ ਹੈ ਸਾਰੀ, ਉਹਦੇ 'ਚ ਪੂਰੇ ਐਫਰਟਸ ਹੋਏ ਨੇ ਤੇ ਲੇਕਿਨ ਉਹਦੇ 'ਚ ਡਿਲੇ ਇਹ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ, 1-2 ਮਿੰਟ ਬਾਅਦ ਸਾਡੀ ਜਿਹੜੀ ਫੋਰਸ ਅੰਦਰ ਵਾਲੀ ਉੱਥੇ ਪਹੁੰਚ ਗਈ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਡਿਸਟ੍ਰਿਕਟ ਪੁਲਿਸ ਨੂੰ ਜੇਲ੍ਹ ਅਥਾਰਟੀ ਨੇ ਇਨਫੋਰਮ ਕੀਤਾ ਤਾਂ ਸਾਡੇ SP D ਇਹ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਤੇ ਆ ਕੇ ਸਾਰੇ ਜਿਹੜੇ ਅੰਦਰ ਹਾਲਾਤ ਨੂੰ ਉਹਨਾਂ ਨੇ ਸਾਂਭਿਆ।
ਸਰ,
ਸਰ, ਸਮਝਦੇ ਹੋ ਕਿ ਕਿਤੇ ਨਾ ਕਿਤੇ
ਸਰ, ਜਿਹੜਾ ਰਜਿੰਦਰਾ
ਜਿਹੜੇ ਕੈਦੀ ਮਰੇ ਨੇ ਸਰ, ਉਹ ਕਿਸ ਤਰ੍ਹਾਂ ਦੇ ਅਪਰਾਧੀ ਨੇ ਜੀ ਉਹ?
ਜੇਲ੍ਹ ਪੁਲਿਸ ਪ੍ਰਸ਼ਾਸਨ ਦੇ ਢਿੱਲ ਹੈ ਜਿਹੜੇ ਚਾਕੂ ਅੰਦਰ ਪਹੁੰਚ ਚੁੱਕੇ ਨੇ ਜੀ?
ਇਹ ਮੈਂ ਤੁਹਾਨੂੰ ਦੱਸਤਾ ਹੈ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਅੰਦਰ ਕਿਵੇਂ ਗਏ ਨੇ।
ਕੀ ਹੈ, ਇਹਦੇ ਦਾ ਟਾਈਮ ਲੱਗੇਗਾ ਚੈੱਕ ਕਰਨ ਲਈ। ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਆਈ, ਉਹ ਤੁਹਾਡੇ ਸਾਹਮਣੇ ਲਿਆਵਾਂਗੇ, ਤੁਹਾਨੂੰ ਦੱਸਾਂਗੇ।
ਸਰ, ਜੇਲ੍ਹ ਦੀ ਕੰਪੈਸਿਟੀ ਕਿੰਨੀ ਹੈ ਇਸ ਸਮੇਂ? ਦੱਸਿਆ ਜਾ ਰਿਹਾ ਕਿ ਜਿਹੜੀ ਡਬਲ
ਇਹਨੂੰ ਪਹਿਲਾਂ ਵੀ ਇਹਨਾਂ ਨੇ ਬਹੁਤ ਮੁਲਾਜ਼ਮਾਂ ਨੇ ਕੁੱਟਿਆ ਸੀ। ਮੈंने ਪਰਚਾ ਕਰਾਇਆ, ਮੇਰੀ ਸੁਣਵਾਈ ਕੋਈ ਨਹੀਂ ਕੀਤੀ ਸੀ ਕਿਸੇ ਨੇ। ਅੱਜ ਫੇਰ ਕਹਿੰਦੇ ਨੇ ਤੇਰਾ ਮੁੰਡਾ ਸੀਰੀਅਸ ਹੈ।
ਕੀ ਨਾਮ ਹੈ ਮੁੰਡੇ ਦਾ?
ਸਹਿਬਾਜ।
ਕਿੱਥੇ ਹੈ ਜੀ ਹੁਣ?
ਹਾਂਜੀ।
ਕਿੱਥੇ ਆ ਹੁਣ ਉਹ?
ਹੁਣ ਕਹਿੰਦੇ ਪਟਿਆਲੇ ਲੈ ਕੇ ਗਏ ਹੋਏ ਨੇ, ਉਰੋਂ ਰੈਫਰ ਕਰਤਾ। ਮੈਨੂੰ ਕਿਸੇ ਨੇ ਫੋਨ ਨਹੀਂ ਕਰਿਆ।
ਕਿਹੜੇ ਕੇਸ ਦੇ ਅੰਦਰ ਹੈ ਜੀ?
ਨਾ, ਮੈਨੂੰ ਕੋਈ ਫੋਨ ਨਹੀਂ ਆਇਆ।
ਮਾਤਾ, ਰਾਤ ਤੁਹਾਡੇ ਮੁੰਡੇ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਅੱਠ ਬੰਦਿਆਂ ਵੱਲੋਂ, ਉਹ ਚੀਜ਼ ਤੁਹਾਨੂੰ ਦੱਸੀ ਗਈ ਹੈ ਜਾਂ ਨਹੀਂ ਦੱਸੀ ਗਈ?
ਨਾ ਜੀ, ਮੈਨੂੰ ਕੁਝ ਨਹੀਂ ਦੱਸਿਆ। ਮੈਂ ਤਾਂ ਕੰਮ ਤੋਂ ਦੀ ਫੈਕਟਰੀ 'ਚ, ਮੇਰੇ ਇਹੀ ਬੇਟਾ ਕਮਾਉਣ ਵਾਲਾ ਸੀ, ਮੇਰੇ ਤਾਂ ਕੋਈ ਆਇਆ ਵੀ ਨਹੀਂ।
ਤੁਹਾਨੂੰ ਪਤਾ ਕਿਵੇਂ ਚੱਲਿਆ ਜੀ?
ਮੈਨੂੰ ਪਤਾ ਚੱਲਿਆ ਮਲੇਰਕੋਟਲਿਓਂ ਕਿਸੇ ਨੇ ਆ ਕੇ ਦੱਸਿਆ ਮੈਨੂੰ।
ਕੀ ਲੱਗਦਾ ਤੁਹਾਨੂੰ, ਹੋਇਆ ਕੀ ਹੈਗਾ?
ਮੇਰੇ ਬੇਟੇ ਨੂੰ ਦਿਖਾ ਦਿਓ, ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਬੱਚੇ
ਕਿਹੜੇ ਕੇਸ ਦੇ ਅੰਦਰ ਸੀਗਾ ਬੇਟਾ?
ਕਾਹਦੇ ਕੇਸ 'ਚ ਬੰਦ ਸੀ ਮੁੰਡਾ ਜੀ?
4 ਸਾਲ ਹੋ ਗਏ, ਕਤਲ ਦੀ ਕੇਸ 'ਚ ਬੰਦ ਹੈ।
ਕਿਸੇ ਦੀ ਨਾਲ ਰੰਜਿਸ਼ ਹੈਗੀ ਸੀ ਤੁਹਾਡੇ ਮੁੰਡੇ ਦੀ? ਫੋਨ ਤੇ ਗੱਲ ਹੁੰਦੀ ਹੋਣੀ ਕਦੇ ਹੈਗੀ ਸੀ?
ਮੇਰੇ ਬੇਟੇ ਨਾਲ ਕੋਈ ਗੱਲਬਾਤ ਨਹੀਂ ਹਾਂਜੀ, ਦੋ ਦਫਾ ਤੇ ਮੁਲਾਜ਼ਮਾਂ ਨੇ ਕੁੱਟਿਆ ਤੇ ਜੀ ਪਹਿਲਾਂ ਵੀ ਮੈंने ਉਹ ਪਰਚਾ ਕਰਾਇਆ ਤੀ, ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਜੀ।
ਪਹਿਲਾਂ ਵੀ ਕਦੇ ਤੁਹਾਡੇ ਮੁੰਡੇ ਨਾਲ ਕੁੱਟਮਾਰ ਹੋਈ ਹੈ?
ਹੁਣ ਤੁਸੀਂ ਮੁੰਡੇ ਨੂੰ ਮਿਲ ਕੇ ਆਏ ਹੋ ਪਟਿਆਲੇ?
ਨਾ ਜੀ, ਮੈਂ ਤਾਂ ਮਿਲ ਕੇ ਨਹੀਂ, ਮੈਂ ਤਾਂ ਉਰੇ ਆਈ ਹਾਂ ਫੈਕਟਰੀ 'ਚ, ਮੈਨੂੰ ਹੁਣ ਹੀ ਪਤਾ ਲੱਗਿਆ
ਕੱਲ ਰਾਤ 7 ਵਜੇ ਦੀ
ਤੁਹਾਨੂੰ ਦੱਸਿਆ ਨਹੀਂ ਹੈਗਾ?
ਨਾ ਜੀ।
ਘਟਨਾ, ਹੁਣ ਤੱਕ ਤੁਹਾਨੂੰ ਕੋਈ ਫੋਨ ਆਇਆ ਕੱਲ?
ਨਾ ਜੀ, ਕੋਈ ਵੀ ਨਹੀਂ ਆਇਆ, ਮੈਨੂੰ ਕਿਸੇ ਨੇ ਨਹੀਂ ਦੱਸਿਆ।